ਪੰਜਾਬ ਵਿੱਚ 1 ਜੂਨ ਨੂੰ ਪੈਣ ਵਾਲੀਆਂ ਵੋਟਾਂ ਵਿੱਚ ਲੋਕਾਂ ਦੀ ਵਧੇਰੇ ਸ਼ਮੂਲੀਅਤ ਨੂੰ ਯਕੀਨੀ ਬਣਾਉਣ ਲਈ ਸੂਬੇ ਭਰ ਦੇ ਜ਼ਿਲ੍ਹਾ ਚੋਣ ਅਧਿਕਾਰੀ ਕੋਈ ਕਸਰ ਨਹੀਂ ਛੱਡ ਰਹੇ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸੀਬਿੰਸੀ ਦੇ ਨਿਰਦੇਸ਼ਾਂ ਅਨੁਸਾਰ ਵੋਟਾਂ ਦੇ 70% ਟੀਚੇ ਨੂੰ ਪੂਰਾ ਕਰਨ ਲਈ ਕੁਝ ਜ਼ਿਲ੍ਹਿਆਂ ਦੀਆਂ ਸਵੀਪ ਟੀਮਾਂ ਵੱਲੋਂ ਜਾਗਰੂਕਤਾ ਦੇ ਨਿਵੇਕਲੇ ਉਪਰਾਲੇ ਕੀਤੇ ਜਾ ਰਹੇ ਨੇ। ਇਹਨਾਂ ਉਪਰਾਲਿਆਂ ਰਾਹੀਂ ਆਮ ਲੋਕਾਂ ਨੂੰ ਵੋਟ ਪਾਉਣ ਲਈ ਜਾਗਰੂਕ ਕਰਨ ਲਈ ਕੀਤੇ ਜਾ ਰਹੇ ਇਹਨਾਂ ਯਤਨਾਂ ਬਾਰੇ ਪੇਸ਼ ਹੈ ਸਾਡੇ ਪੱਤਰਕਾਰ ਰਾਜੀਸ਼ ਬਾਲੀ ਦੀ ਇਹ ਰਿਪੋਰਟ। ਵੋਟਰਾਂ ਨੂੰ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰ ਲੋਕਤੰਤਰ ਦੇ ਇਸ ਉਤਸਵ ਵਿੱਚ ਆਪਣੀ ਹਾਜ਼ਰੀ ਲਗਵਾਉਣ ਲਈ ਬਹੁਤ ਸਾਰੇ ਜ਼ਿਲ੍ਹਾ ਚੋਣ ਅਧਿਕਾਰੀ ਨਿਮਕਲੀਆਂ ਜਾਗਰੂਕਤਾ ਮੁਹਿੰਮਾਂ ਅਮਲ ਵਿੱਚ ਲਿਆ ਰਹੀ ਨੇ। ਹੁਸ਼ਿਆਰਪੁਰ ਦੇ ਜ਼ਿਲ੍ਹਾ ਚੋਣ ਅਧਿਕਾਰੀ ਕੋਮਲ ਮਿੱਤਲ ਦੀ ਅਗਵਾਈ ਵਾਲੀ ਸਵੀਪ ਜਾਗਰੂਕਤਾ ਟੀਮ ਨੇ ਲੋਕਤੰਤਰ ਦੀ ਜਾਗੋ ਕੱਢ ਕੇ ਵੋਟਰਾਂ ਨੂੰ ਜਾਗਰੂਕ ਕਰਨ ਦੇ ਉਪਰਾਲੇ ਦੇ ਨਾਲ-ਨਾਲ ਆਪਣੇ ਸਵੀਪ ਨੋਡਕ ਅਧਿਕਾਰੀ ਪ੍ਰੀਤ ਕੋਹਲੀ ਰਹੀ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਸਮੇਤ ਰੇਲ ਗੱਡੀਆਂ ਅਤੇ ਬਸਾਂ ਵਿੱਚ ਵੀ ਡੱਫਲੀ ਵਜਾ ਕੇ ਲੋਕਾਂ ਨੂੰ ਵੋਟ ਪਾਉਣ ਦਾ ਸੱਦਾ ਦਿੱਤਾ ਜਾ ਰਿਹਾ ਹੈ। ਹਾਂਜੀ ਭੈਣ ਜੀ ਵੋਟ ਪਾ ਲਈ ਦੀ ਇੱਕ ਦਿਨ ਦੀ ਵੋਟਾਂ ਪਾਵਾਂਗੇ ਇਹ ਨਾ ਸਮਝਦੀ ਹੋਵੇ 1 ਜੂਨ ਨੂੰ ਛੁੱਟੀ ਆ ਟੀਵੀ ਦੇਖਾਂਗੇ ਇੰਜੋਏ ਕਰਾਂਗੇ ਘਰੇ ਬਹਿ ਕੇ। ਡਾਲਨੀ ਹੋਏ ਆਪਾਂ ਵੋਟਾਂ ਘਰੇ ਨੇ ਜੇ ਨੂੰ ਵਾਜੀ ਬਾਓ ਪਰ ਵੋਟਾਂ ਪਾਉਣੀਆਂ ਆ। ਮਲੇਰ ਕੋਟਲਾ ਦੀ ਚੋਣ ਅਧਿਕਾਰੀ ਡਾਕਟਰ ਪਲਵੀ ਨੇ ਵੋਟ ਦੀ ਮਹਿੰਦੀ ਪ੍ਰੋਗਰਾਮ ਹੇਠ ਨੌਜਵਾਨ ਕੁੜੀਆਂ ਨੂੰ ਮਹਿੰਦੀ ਮੁਕਾਬਲੇ ਰਾਹੀਂ ਵੋਟ ਪਾਉਣ ਲਈ ਜਾਗਰੂਕ ਕੀਤਾ ਇਸ ਦੇ ਨਾਲ ਹੀ ਉਹਨਾਂ ਵੱਲੋਂ VOTER ਜਾਗਰੂਕਤਾ ਮਾਸਕਟ ਸਮਝਦਾਰ ਬੇਗਮ ਦੀਵੀ ਸ਼ੁਰੂਆਤ ਕੀਤੀ ਗਈ ਹੈ ਜੋ ਜ਼ਿਲ੍ਹੇ ਦੀਆਂ ਔਰਤਾਂ ਦੀ ਨੁਮਾਇੰਦਗੀ ਕਰਦੀ ਹੈ ਅਤੇ ਵੋਟਰਾਂ ਦੇ ਚੋਣਾਂ ਸੰਬੰਧੀ ਸਵਾਲਾਂ ਦੇ ਜਵਾਬ ਦੇਵੇਗੀ ਇਸੇ ਤਰ੍ਹਾਂ ਫਾਜ਼ਿਲਕਾ ਦੀ ਚੋਣ ਅਧਿਕਾਰੀ ਇਸੇ ਨੂੰ ਦੁੱਗਲ ਨੇ ਗਵਾਂਡੀ ਮੁਲਕ ਨਾਂ ਲਗਦੀ ਪੰਜਾਬ ਦੀ ਸਰਦ ਤੇ ਬਣੀ ਸਾਦਿਕ ਚੌਕੀ ਤੇ ਇੱਕ ਵਿਸ਼ੇਸ਼ ਸਭਿਆਚਾਰਕ ਪ੍ਰੋਗਰਾਮ ਰਾਹੀਂ ਪੰਜਾਬ ਵਾਸੀਆਂ ਨੂੰ ਵੋਟਾਂ ਬਾਰੇ ਜਾਗਰੂਕ ਕੀਤਾ। ਟਰਾਂਸਪੋਰਟ ਦੇ ਚੋਣ ਅਧਿਕਾਰੀ ਰਾਜੇਸ਼ ਢਿਮਾਨ ਦੀ ਅਗਵਾਈ ਹੇਠ ਮੋਟਰ ਜਾਗਰੂਕਤਾ ਟੀਮ ਵੱਲੋਂ ਹੁਸੈਨੀਵਾਲਾ ਸਰਹਦੀ ਚੌਕੀ ਤੇ ਪ੍ਰੇਡ ਦੇਖਣ ਆਏ ਲੋਕਾਂ ਨੂੰ ਵੋਟ ਪਾਉਣ ਦੀ ਸੋਚ ਚੁਕਾਈ ਗਈ। ਅੰਮ੍ਰਿਤਸਰ ਦੇ ਚੋਣ ਅਧਿਕਾਰੀ ਕਨਸ਼ਾਮ ਥੋਰੀ ਵੱਲੋਂ ਵੀ ਵੋਟਰਾਂ ਨੂੰ ਜਾਗਰੂਕ ਕਰਨ ਦੇ ਨਿਵੇਕਲੇ ਉਪਰਾਲਿਆ ਹੇਠ ਵਿਸ਼ਵ ਭਰ ਵਿੱਚ ਮਸ਼ਹੂਰ ਅਟਾਰੀ ਵਾਗਾ ਸਰਹੱਦ ਤੇ ਰੀਟ੍ਰੀਟ ਸੇਰੇਮਨੀ ਵੇਖਣ ਆਏ ਹਜ਼ਾਰਾਂ ਦੀ ਗਿਣਤੀ ਵਿੱਚ ਭਾਰਤ ਵਾਸੀਆਂ ਨੂੰ ਪੰਜਾਬੀ ਲੋਕ ਨਾਚ ਗਿੱਧੇ ਅਤੇ ਸਮਾਚਾਰਕ ਪ੍ਰੋਗਰਾਮ ਰਾਹੀਂ ਆਪਣੇ ਵੋਟ ਦੇ ਅਧਿਕਾਰ ਲਈ ਜਾਗਰੂਕ ਕੀਤਾ ਗਿਆ ਅਤੇ ਵੋਟ ਪਾਉਣ ਦੀ ਸੌਂ ਵੀ ਚੁਕਾਈ ਗਈ।